ਇਹ ਬਿਨਾਂ ਲਾਈਟ ਤੋਂ ਚੱਲਣ ਵਾਲੀ machine ਆ, ਮੈਨੂਅਲੀ ਇਹ ਪੰਪ ਨਾਲ ਚੱਲਦੀ ਹੈ ਹਨਾ।
ਹਾਂਜੀ ਹਾਂਜੀ ਜੀ।
ਇਹਦਾ ਕਿੰਨਾ ਪ੍ਰਾਈਸ ਰਹਿੰਦਾ ਜੀ ਆਪਣੇ ਕੋਲੇ?
ਇਹ ਸਿਰਫ 9500 ਰੁਪਏ ਸਰ ਜੀ।
9500 ਰੁਪਏ ਦੇ। ਜਿਹਦੇ ਕੋਲੇ 2 ਜਾਂ 3 ਪਸ਼ੂ ਆ ਹਨਾ।
ਹਾਂਜੀ ਹਾਂਜੀ, ਬਿਜਲੀ ਤੋਂ ਬਗੈਰ ਤੁਸੀਂ ਮਜ਼ੇ ਨਾਲ ਆਰਾਮ ਨਾਲ ਚਲਾ ਸਕਦੇ ਹੋ, ਉਹਨੂੰ ਵਰਤ ਸਕਦੇ ਹੋ, ਜਿੱਥੇ ਮਰਜ਼ੀ ਚੱਕ ਕੇ ਲੈ ਜਾਓ।
ਤੇ can ਦੀ ਕੈਪੈਸਿਟੀ ਤੇ ਇੱਕ ਇਹਦਾ ਨਜ਼ਾਰਾ ਹੋਰ ਹੈ ਵੀ ਇਹ ਖਰਾਬ ਖਰੂਬ ਵੀ ਨਹੀਂ ਹੁੰਦੀ।
15 ਲੀਟਰ ਦਾ ਇਹਦਾ ਹੁੰਦਾ ਹੈ। ਉਹ ਸਿਰਫ ਸਿੰਗਲ ਪੀਸ ਆਪਾਂ ਨੂੰ ਪੈ ਜਾਂਦਾ ਵਾ 120 ਰੁਪਏ 'ਚ।
ਇਹ 120 ਰੁਪਈਆਂ ਦਾ ਹੀ ਆ। ਠੀਕ ਹੈ ਜੀ।
ਸ਼ਾਨੇ punjab ਦਾ।
ਸ਼ਾਨੇ punjab ਦਾ
ਹਾਂਜੀ, ਇਹਦਾ ਸਾਈਜ਼ ਜਿਹੜਾ ਆ 8-5 ਇਹਦਾ ਸਾਈਜ਼ ਆ।
8-5।
ਹਾਂਜੀ ਹਾਂਜੀ
ਠੀਕ ਹੈ ਜੀ, ਵੀ 8 ਫੁੱਟ ਲੰਮਾ, 5 ਫੁੱਟ ਚੌੜਾ।
ਜੀ।
ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਰਹਿੰਦਾ ਆਪਣੇ ਕੋਲੇ?
ਇਹਦਾ ਬੈਸਟ ਰੇਟ ਤੁਹਾਨੂੰ ਮਿਲੇਗਾ 1300 ਰੁਪਏ, 500, 350, 400 ਇਹ ਰੇਂਜ ਦੇ ਵਿੱਚ ਹੋ ਜਾਂਦੇ।
ਅੱਛਾ, ਤੇ ਬਾਈ ਜੀ ਆਹ ਆਪਾਂ ਸੈਂਪਲ ਰੱਖੇ ਹੋਏ ਆ ਹਨਾ ਫੀਡ ਦੇ।
ਹਾਂਜੀ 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 ਹਾਂਜੀ। ਇਹ ਸੈਂਪਲ ਰੱਖੇ ਆ ਕਿ ਮਤਲਬ ਜੇ ਕਿਸੇ ਨੂੰ ਲੂਜ਼ ਸਟੱਫ ਚਾਹੀਦਾ ਹੋਵੇ ਫੀਡ ਤਿਆਰ ਕਰਨ ਲਈ, ਉਹ ਵੀ ਅਵੇਲੇਬਲ ਹੋ ਜਾਂਦਾ। ਕੰਪਲੀਟ ਸੈੱਟ ਜਿਹੜੀ ਗੱਦੀ ਹੈ ਸਿਰਫ 1500 ਰੁਪਏ।
ਗੱਦੀ ਸਣੇ ਕਾਠੀ।
ਨਹੀਂ ਨਹੀਂ, ਆਹ ਵਾਲੀ ਕੱਲੀ ਗੱਦੀ ਖੋਲ ਕੇ ਦਿਖਾ ਦਾਂਗੇ।
ਅੱਛਾ, ਕੱਲੀ ਗੱਦੀ 1500 ਰੁਪਏ ਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਅਨੁਜ ਫੀਡ ਸਟੋਰ, ਪਿੰਡ ਰਜਾਪੁਰ, ਨਕੋਦਰ ਰੋਡ, ਕਪੂਰਥਲਾ ਦੇ ਵਿੱਚ। ਤੇ ਬਾਈ ਜੀ ਹੋਰਾਂ ਨਾਲ ਆਪਾਂ ਗੱਲਬਾਤ ਕਰਾਂਗੇ, ਇਹਨਾਂ ਦੀ ਸ਼ੋਪ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਤੇ ਕੀ ਨਾਮ ਹੈ ਜੀ ਆਪਣਾ?
ਅਨੁਜ ਸ਼ਰਮਾ।
ਠੀਕ ਹੈ ਜੀ। ਤੇ ਆਪਣੀ ਸ਼ੋਪ ਦੇ ਉੱਤੇ ਕਿਹੜੇ ਕਿਹੜੇ ਪ੍ਰੋਡਕਟ ਅੱਜ ਆਪਾਂ ਆਪਣੇ ਕਸਟਮਰਸ ਨੂੰ ਦਿਖਾਉਣੇ ਆ? ਜਿਵੇਂ ਕਿ ਆ ਮਸ਼ੀਨਾਂ ਪਈਆਂ ਹਨਾ ਸਭ ਤੋਂ ਪਹਿਲਾਂ, ਤੇ ਇੱਧਰ ਹਾਂਜੀ ਇਹ punjab ਕਿੰਗ ਦੀ ਹੈ, ਇਹ ਵੈਂਸਨ ਦੀ ਹੈ।
ਹਾਂਜੀ, ਇਹ ਬੈਂਸਨ ਦੀ milkingmachine ਹੈ, ਇਹ punjab ਕਿੰਗ ਦੀ
ਇਸ ਤੋਂ ਇਲਾਵਾ ਆਪਣੇ ਕੋਲੇ ਠੀਕ ਹੈ, ਤੇ ਹੋਰ ਵੀ ਆਪਣੇ ਕੋਲੇ ਡੇਅਰੀ ਦੇ ਰਿਲੇਟਡ ਸਾਰਾ ਸਮਾਨ ਅਵੇਲੇਬਲ ਹੈ ਨਾ ਜੀ।
ਜੀ। ਇੱਕ ਮੈਨੂਅਲ milkingmachine ਆਉਂਦੀ ਹੈ ਜੀ। ਜੀ ਸਰ।
ਜਿਵੇਂ ਕਿ ਇੱਧਰ ਆਪਾਂ ਫੋੜੇ ਵੇਖ ਸਕਦੇ ਹਾਂ, ਸਟੀਲ ਦੇ ਵੀ ਪਏ ਆ ਤੇ ਰਬੜ ਵਾਲੇ ਵੀ ਪਏ ਆ, ਤੇ ਉਹ ਉਧਰ ਮੇਟ ਪਏ ਆ, ਉਹਨਾਂ ਦਾ ਵੀ ਆਪਾਂ ਤੁਹਾਨੂੰ ਰੇਟ ਦੱਸਾਂਗੇ। ਬਾਕੀ ਜਿਹੜਾ ਨਿੱਕਾ ਨਿੱਕਾ ਸਮਾਨ ਹੁੰਦਾ, ਜਿਵੇਂ ਕਿ ਬਾਈ ਜੀ ਹੋਰੀ ਉਹ ਵੇਖੋ ਬੂਟ ਚੱਕੀ ਫਿਰਦੇ ਆ, ਇਹਨਾਂ ਦਾ ਵੀ ਆਪਾਂ ਤੁਹਾਨੂੰ ਰੇਟ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਮਸ਼ੀਨਾਂ ਤੋਂ। ਬਾਈ ਜੀ ਇਸ machine ਤੋਂ ਆਪਾਂ ਸ਼ੁਰੂ ਕਰਦੇ ਹਾਂ। ਇਹਦੀ ਕੀ ਕੈਪੈਸਿਟੀ, ਕਿੰਨੇ ਪਸ਼ੂਆਂ ਵਾਲੀ machine ਹੈ ਇਹ?
ਇਹ 1 HP ਦੀ machine ਹੈ ਜੀ, ਬੈਂਸਨ ਕੰਪਨੀ ਦੀ ਬਣੀ ਹੋਈ ਆ।
ਠੀਕ ਹੈ ਜੀ।
ਤੁਸੀਂ ਮਜ਼ੇ ਨਾਲ ਇਹਨਾਂ 15-20 ਡੰਗਰ ਤੱਕ ਚੋ ਸਕਦੇ ਹੋ, ਜਾਂ 20 ਤੱਕ ਮਜ਼ੇ ਨਾਲ, ਕਿਉਂਕਿ ਇਹ 1 HP ਦਾ ਪੰਪ ਹੈ, ਜਲਦੀ ਗਰਮ ਨਹੀਂ ਹੁੰਦਾ।
15 ਤੋਂ ਲੈ ਕੇ 20 ਪਸ਼ੂ। ਹਾਂਜੀ।
ਹਾਂਜੀ,
ਤੇ ਇਹਦੇ ਨਾਲ ਕੈਨ ਜਿਹੜਾ, ਇਹਦੀ ਕੀ ਕੈਪੈਸਿਟੀ ਹੁੰਦੀ ਹੈ ਜੀ?
ਇਹ ਹੁੰਦਾ 27 ਲੀਟਰ ਦਾ ਨਾਲ ਡਰਮ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਪ੍ਰਾਈਸ ਦੀ ਜੇ ਆਪਾਂ ਗੱਲ ਕਰੀਏ ਜੀ ਇਹਦੀ?
ਪ੍ਰਾਈਸ ਇਹਦਾ ਬਹੁਤ ਸੋਹਣਾ ਰੇਟ, ਬੈਸਟ ਰੇਟ ਦਵਾਂਗੇ ਇਹ 46 ਦੇ ਵਿੱਚ। ਇਹ ਤੁਹਾਡੇ ਲਈ ਸਪੈਸ਼ਲ 46 ਦੇ ਵਿੱਚ।
46,000 ਹਨਾ।
ਜੀ ਸਰ।
ਤੇ ਇੱਕ ਮੈਂ ਚੀਜ਼ ਦੱਸਦਾ ਵੀ ਕੰਪਨੀ ਕੋਈ ਵੀ ਹੋਵੇ, ਪਰ ਜਿਹੜੀ ਵੈਂਸਨ ਦੀ machine ਹੈ ਉਹ ਲੌਂਗ ਲਾਈਫ ਚੱਲਣ ਵਾਲੀ machine ਹੈ। ਤੇ ਜਿੰਨੇ ਵੀ ਬਾਈ ਜੀ ਡੇਅਰੀ farmer ਹੁੰਦੇ ਆ, ਵੱਡੇ dairyfarm ਜਿਨ੍ਹਾਂ ਕੋਲੇ 20 ਤੋਂ 25 ਪਸ਼ੂ ਹੁੰਦੇ ਆ ਹਨਾ, ਉਹਨਾਂ ਦੇ ਆਪਾਂ ਜੇ ਫਾਰਮਾਂ 'ਚ ਜਾ ਕੇ ਦੇਖਾਂਗੇ ਆਪਾਂ ਨੂੰ ਇਹੀ machine ਦੇਖਣ ਨੂੰ ਮਿਲੂਗੀ, ਕਿਉਂਕਿ ਦੇਖਣ ਨੂੰ ਵੀ ਐਂ ਮਿਲਦੀ ਵੀ ਕਿਸੇ ਕੋਲੇ 10-10 ਸਾਲ ਦੀ ਚੱਲੀ ਜਾਂਦੀ, ਕਿਸੇ ਕੋਲੇ 15-15 ਸਾਲ ਦੀ ਚੱਲੀ ਜਾਂਦੀ ਹੈ।
ਹਾਂਜੀ ਸਰ ਜੀ। ਹਾਂਜੀ ਹਾਂ, ਇੱਦਾਂ ਹੀ ਹੈ।
ਤੇ ਜੇ ਆਪਾਂ ਇਸ machine ਦੀ ਗੱਲ ਕਰੀਏ ਜੀ?
ਇਹ ਜਿੱਦਾਂ ਥੋੜੇ ਲੋ ਰੇਟ 'ਚ ਆ ਜਾਂਦੀ ਹੈ, punjab ਕਿੰਗ ਕੰਪਨੀ ਦੀ ਬਣੀ ਹੋਈ ਹੈ।
ਹਾਂਜੀ।
ਤੇ ਮਤਲਬ ਜਿੱਦਾਂ ਕਿਸੇ ਨੇ ਥੋੜੇ ਡੰਗਰ ਰੱਖੇ ਆ, 10 ਡੰਗਰ ਰੱਖੇ ਆ ਹਨਾ, ਕਿ ਮਿਲਕਿੰਗ ਉਹਨਾਂ ਨੇ ਕਰਨਾ ਚਾਹੁੰਦੇ ਤੇ ਉਹਨਾਂ ਲਈ ਬਹੁਤ ਵਧੀਆ ਕਾਰਗਰ ਚੀਜ਼ ਹੈ।
ਹਾਂਜੀ, ਇਹਦਾ ਪੰਪ ਕਿੰਨੇ HP ਦਾ ਹੁੰਦਾ ਜੀ?
ਇਹ ਪੌਣੇ HP ਦਾ ਇਹਦਾ ਪੰਪ ਹੁੰਦਾ ਆ ਤੇ 25 ਦਾ ਇਹਦਾ can ਹੁੰਦਾ ਆ।
ਤੇ can the capacity? Can 25 ਦੇ। ਇਹਦਾ ਆਪਣੇ ਕੋਲੇ ਕਿੰਨਾ ਪ੍ਰਾਈਸ ਰਹਿੰਦਾ ਜੀ?
ਹਾਂਜੀ, ਇਹ ਬੈਸਟ ਰੇਟ ਦਵਾਂਗੇ 26 ਦੇ ਵਿੱਚ।
ਇਹ 26,000 ਚ ਆਪਾਂ ਨੂੰ machine ਮਿਲ ਜੂਗੀ।
ਹਾਂਜੀ,
ਕਿੰਨੇ ਪਸ਼ੂਆਂ ਵਾਸਤੇ ਦੱਸਿਆ ਸੀ ਤੁਸੀਂ?
ਇਹ ਮਜ਼ੇ ਨਾਲ ਤੁਸੀਂ 10 12 ਡੰਗਰ ਚੋ ਸਕਦੇ ਹੋ।
ਤੇ ਇਹ ਦੋਨੇ ਮਸ਼ੀਨਾਂ ਸੇਮ ਹੀ ਹੈ ਜੀ?
ਸੇਮ ਹੀ ਹੈ ਜੀ, ਸੇਮ।
ਠੀਕ ਹੈ ਜੀ। ਹੁਣ ਜੇ ਆਪਾਂ ਇੱਧਰ ਆ ਜਾਈਏ, ਆਹ ਆਪਾਂ ਗੱਲ ਕਰੀ, ਪਹਿਲਾਂ machine ਦੀ ਗੱਲ ਕਰਦੇ ਹਾਂ। ਛੋਟੀ machine ਮੈਂ ਵੇਖੀ ਜਾਂਦਾ ਸੀ ਹਨਾ, ਇਹ ਬਿਨਾਂ ਲਾਈਟ ਤੋਂ ਚੱਲਣ ਵਾਲੀ machine ਆ, ਮੈਨੂਅਲੀ, ਇਹ ਪੰਪ ਨਾਲ ਚੱਲਦੀ ਹੈ ਹਨਾ।
ਹਾਂਜੀ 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 ਜੀ।
ਇਹਦਾ ਕਿੰਨਾ ਪ੍ਰਾਈਸ ਰਹਿੰਦਾ ਜੀ ਆਪਣੇ ਕੋਲੇ?
ਇਹ ਸਿਰਫ 9500 ਰੁਪਏ ਸਰ ਜੀ।
9500 ਰੁਪਏ ਦੇ। ਜਿਹਦੇ ਕੋਲੇ 2 ਜਾਂ 3 ਪਸ਼ੂ ਆ ਹਨਾ।
ਹਾਂਜੀ ਹਾਂਜੀ, ਬਿਜਲੀ ਤੋਂ ਬਗੈਰ ਤੁਸੀਂ ਮਜ਼ੇ ਨਾਲ ਆਰਾਮ ਨਾਲ ਚਲਾ ਸਕਦੇ ਹੋ, ਉਹਨੂੰ ਵਰਤ ਸਕਦੇ ਹੋ, ਜਿੱਥੇ ਮਰਜ਼ੀ ਚੱਕ ਕੇ ਲੈ ਜਾਓ।
ਤੇ Can the capacity?
15 litre ਦਾ ਇਹਦਾ ਹੁੰਦਾ ਹੈ।
ਤੇ ਇੱਕ ਇਹਦਾ ਨਜ਼ਾਰਾ ਹੋਰ ਹੈ ਵੀ ਇਹ ਖਰਾਬ ਖਰੂਬ ਵੀ ਨਹੀਂ ਹੁੰਦੀ ਹਨਾ।
ਨਹੀਂ ਸਰ ਜੀ, ਇਨ that case ਕਿਤੇ ਕੋਈ ਚੀਜ਼ ਦੀ ਪ੍ਰੋਬਲਮ ਆ ਜਾਵੇ ਤੇ ਉਹਦਾ ਸਪੇਅਰ ਵੀ ਅਵੇਲੇਬਲ ਹੋ ਜਾਏਗਾ। ਇਸ ਟਾਈਮ ਜਿੱਦਾਂ ਇਹਦਾ ਕਈਆਂ ਨੇ ਸ਼ਰਾਰਤ ਕਰਦੇ ਆ ਕੇ, ਫਿਰ ਅਸੀਂ ਇਹਦਾ ਪਿਸਟਨ ਲਾ ਕੇ ਰੱਖਿਆ ਆ ਕਿ ਦਿੱਕਤ ਨਾ ਕਰਨ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਇਹਦਾ ਪ੍ਰਾਈਸ 9500 ਰੁਪਏ ਹੈ।
ਜੀ ਸਰ।
ਤੇ ਘਰੇ ਬੈਠੇ ਵੀ ਆਪਾਂ ਇਹ machine ਮੰਗਵਾ ਸਕਦੇ ਹਾਂ, ਬਿਨਾਂ ਲਾਈਟ ਤੋਂ ਚੱਲਣ ਵਾਲੀ machine ਹੈ, ਸਿਰਫ 9500 ਰੁਪਈਆਂ ਦੇ ਵਿੱਚ। ਤੇ ਆ ਜਿਹੜੇ ਫੋੜੇ ਪਏ ਆ ਬਾਈ ਜੀ, ਇਹ ਰਬੜ ਵਾਲੇ, ਇਹਨਾਂ ਦਾ ਕੀ ਰੇਟ ਰਹਿੰਦਾ ਆਪਣੇ ਕੋਲ?
ਹਾਂਜੀ ਜੀ, ਇਹ ਅਲੱਗ-ਅਲੱਗ ਹੈ ਸਰ ਜੀ। ਇਹ ਜਿੱਦਾਂ ਰਬੜ ਦਾ ਇੱਕ ਕੰਪਲੀਟ ਸੈੱਟ ਜੇ ਲੈਣਾ ਆ ਤੇ ਇਹ ਭਾਵੇਂ 500 ਦੇ ਵਿੱਚ ਪੈ ਜਾਂਦਾ, ਜੇ ਇਹਨੂੰ ਸੈਪਰੇਟ ਕਰਕੇ ਲੈਂਦੇ ਆ ਇਹ ਸਿਰਫ 250 ਰੁਪਏ ਦੇ ਵਿੱਚ।
ਹਾਂਜੀ। ਅੱਛਾ ਅੱਛਾ, ਇਹ 250 ਦਾ ਜੇ।
ਹਾਂਜੀ, ਇਹ ਸਪੈਸ਼ਲ ਬਾਹਰਲਾ GBC company ਦਾ ਆ ਤੇ ਇਹ ਟੁੱਟਦਾ ਨਹੀਂ, ਅਨਬ੍ਰੇਕੇਬਲ ਆ, ਘਸ ਜਾਏਗਾ ਪਰ ਟੁੱਟੇਗਾ ਨਹੀਂ।
ਹਾਂਜੀ। ਅੱਛਾ, ਟੁੱਟਦਾ ਨਹੀਂ, ਅਨਬ੍ਰੇਕੇਬਲ ਆ ਇਹ।
ਹਾਂਜੀ ਸਰ ਜੀ,
ਤੇ ਜੇ ਆਪਾਂ ਇਹਦੇ ਸਮੇਤ ਲਵਾਂਗੇ ਪੈਪ ਦੇ, ਫਿਰ ਆਪਾਂ ਨੂੰ 500 ਦਾ ਲੱਗੇਗਾ।
ਬਸ ਇਹਦੀ ਬਸ ਕੋਸਟ ਐਡ ਹੋ ਜਾਂਦੀ ਹੈ ਤੇ ਉਹਦੇ ਨਾਲ ਇਹ 500 ਦੇ ਵਿੱਚ ਆਪਾਂ ਨੂੰ ਪੈ ਜਾਂਦਾ ਹੈ।
ਠੀਕ ਹੈ ਜੀ। ਇਹ ਦੋਨੇ ਸੇਮ ਹੀ ਹੋਣੇ ਆ ਨਾ ਬਾਈ ਜੀ, ਉਹ ਰੈੱਡ ਕਲਰ ਵਾਲਾ ਤੇ
ਹਾਂਜੀ ਹਾਂਜੀ, ਨਹੀਂ ਉਹ ਰੈੱਡ ਵਾਲਾ ਲੋਕਲ ਦੇ ਵਿੱਚ ਆ ਜਾਂਦਾ, ਉਹ ਸਿਰਫ ਸਿੰਗਲ ਪੀਸ ਆਪਾਂ ਨੂੰ ਪੈ ਜਾਂਦਾ ਵਾ 120 ਰੁਪਏ 'ਚ।
ਇਹ 120 ਰੁਪਈਆਂ ਦਾ ਹੀ ਆ। ਇਹਦਾ
ਹਾਂਜੀ, ਤੇ ਡੰਡੇ ਦਾ ਰੇਟ ਅਲੱਗ ਹੋ ਜਾਂਦਾ ਹੈ
ਰੇਟ ਜ਼ਿਆਦਾ ਹੋਣ ਦਾ ਕਾਰਨ ਇਹ ਹੀ ਹੈ ਵੀ ਇਹ ਸਪੈਸ਼ਲ ਆ, ਅਨਬ੍ਰੇਕੇਬਲ ਆ ਨਾ ਇਹ।
ਜੀ। ਜੀ
ਤੇ ਇਹ ਛੋਟਾ ਹੈ ਜਿਹੜਾ ਜੀ ਇਹ,
ਜੀ, ਇਹ ਵੀ ਇਸੇ ਕੰਪਨੀ ਦਾ ਆ।
ਇਹਦਾ ਕੀ ਪ੍ਰਾਈਸ ਰਹੂਗਾ ਜੀ ਆਪਣੇ ਕੋਲੇ?
ਇਹ ਸਾਰਾ ਤੁਹਾਨੂੰ 450 ਦੇ ਵਿੱਚ ਕੰਪਲੀਟ ਸੈੱਟ ਮਿਲ ਜਾਂਦਾ,
ਕੰਪਲੀਟ ਸੈੱਟ 450 ਦੇ ਵਿੱਚ ਆਪਾਂ ਨੂੰ ਮਿਲ ਜਾਣਾ।
ਅਨਬ੍ਰੇਕੇਬਲ। ਹਾਂਜੀ ਜੀ ਸਰ।
ਇਹ ਵੀ ਅਨਬ੍ਰੇਕੇਬਲ ਦੇ ਵਿੱਚ ਆ ਜਾਂਦਾ ਹਨਾ। ਤੇ ਜੇ ਸਟੀਲ ਦੇ ਆਪਾਂ ਗੱਲ ਕਰੀਏ ਫੋੜਿਆਂ ਦੀ ਜੀ,
ਸਟੀਲ ਤੇ ਸਿਰਫ 350 ਰੇਂਜ ਦੇ ਵਿੱਚ ਰਹਿ ਜਾਂਦਾ ਆ। ਹਾਂਜੀ
350 ਦੀ ਰੇਂਜ 'ਚ ਆਪਾਂ ਨੂੰ ਸਟੀਲ ਦਾ ਵੀ ਮਿਲ ਜੂਗਾ।
ਜੀ
ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਮੈਟ ਵੀ ਮਿਲ ਜਾਂਦੇ ਹਨ ਬਾਈ ਜੀ।
ਹਾਂਜੀ ਸਰ ਜੀ।
ਤੇ ਮੈਟ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਹੜੇ ਕਿਹੜੇ ਮੈਟ ਆ, ਕਿੱਥੋਂ ਪ੍ਰਾਈਜ਼ ਸਟਾਰਟ ਹੁੰਦਾ, ਕੀ ਕੈਟਾਗਰੀ ਆ ਉਹਨਾਂ ਦੀ। ਸਭ ਤੋਂ ਪਹਿਲਾਂ ਆਪਾਂ ਕਿਹੜਾ ਮੈਟ ਆਪਾਂ ਦਰਸ਼ਕਾਂ ਨੂੰ ਦਿਖਾਉਣਾ ਜੀ?
ਆਪਾਂ ਨਾਰਮਲ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ,
ਇਹ ਫੋਮ ਮੈਟ ਆ ਨਾਰਮਲ ਦੇ ਵਿੱਚ, ਸ਼ਾਨੇ punjab ਦਾ।
ਠੀਕ ਹੈ ਜੀ। ਸ਼ਾਨੇ punjab ਦਾ
ਹਾਂਜੀ, ਇਹਦਾ ਸਾਈਜ਼ ਜਿਹੜਾ ਆ 8-5 ਇਹਦਾ ਸਾਈਜ਼ ਆ।
8-5।
ਹਾਂਜੀ ਹਾਂਜੀ
ਠੀਕ ਹੈ ਜੀ, ਵੀ 8 ਫੁੱਟ ਲੰਮਾ, 5 ਫੁੱਟ ਚੌੜਾ।
ਜੀ।
ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਰਹਿੰਦਾ ਆਪਣੇ ਕੋਲੇ?
ਇਹਦਾ ਬੈਸਟ ਰੇਟ ਤੁਹਾਨੂੰ ਮਿਲੇਗਾ 1300 ਰੁਪਏ
1300 ਰੁਪਏ ਦਾ ਆਪਾਂ ਨੂੰ ਮਿਲ ਜੂਗਾ। ਘਰੇ ਬੈਠੇ ਵੀ ਆਪਾਂ ਇਹ ਮੰਗਵਾ ਸਕਦੇ ਹਾਂ ਕਾਲ ਤੇ।
ਜੀ।
ਤੇ ਸੈਕਿੰਡ ਨੰਬਰ ਤੇ ਆਪਣਾ ਮੇਟ।
ਸੈਕਿੰਡ ਨੰਬਰ ਤੇ ਇਹ ਤੋਂ ਪ੍ਰੀਮੀਅਮ ਆ ਜਾਂਦਾ ਥੋੜਾ, ਤੇ ਇਧਰੋਂ ਆ ਰਬੜ ਵਾਲਾ ਚੱਕੀ।
ਹਾਂਜੀ, ਅੱਛਾ, ਸੈਕਿੰਡ ਨੰਬਰ ਤੇ ਆਪਣਾ ਇਹ ਮੈਟ
ਸੈਕਿੰਡ ਨੰਬਰ ਤੇ ਇਹਦਾ ਰੇਟ ਆ ਜਾਂਦਾ ਆ 16.5।
ਕ੍ਰਿਸ਼ੀ ਧਨ ਕੰਪਨੀ ਦਾ ਇਹ ਮੈਟ ਹੈ, 16 1650 ਕਿਹਾ ਜੀ?
ਹਾਂਜੀ ਹਾਂਜੀ।
ਤੇ ਲੈਂਥ ਤਾਂ ਇਹਦੀ ਓਨੀ ਰਹਿੰਦੀ ਹੋਣੀ?
ਲੈਂਥ ਇਹਦੇ ਬਰਾਬਰ ਹੁੰਦੀ ਹੈ।
ਠੀਕ ਹੈ ਜੀ, 1650 ਦਾ ਇਹ ਮੈਟ ਹੈ।
ਇਹਨਾਂ ਤੋਂ ਉੱਪਰ ਜਿਹੜਾ ਪ੍ਰੀਮੀਅਮ ਚ ਆ ਜਾਂਦਾ ਆ, ਇਹ ਆ ਜਾਂਦਾ ਕੱਲੀ ਰਬੜ ਦਾ, ਜਿਹਦਾ ਵਜਨ ਹੀ 35 ਦੇ ਸਰਾਊਂਡ ਇਹਦਾ ਵਜਨ ਚੱਲ ਜਾਂਦਾ 35 ਕਿਲੋ ਦੇ ਲਾਗੇ, ਤੇ ਇਹਦਾ ਜਿਹੜਾ ਸਾਈਜ਼ ਹੁੰਦਾ ਉਹ 7-4 ਦਾ, 7 ਲੰਬਾ, 4 ਚੌੜਾ।
ਇਹ ਚੌੜਾਈ ਘਟ ਗਈ ਹੈ ਨਾ ਇਹਦੀ ਥੋੜੀ ਜਿਹੀ?
ਹਾਂਜੀ, ਪਰ ਇਹ ਜਿੱਦਾਂ ਕਿ ਕਿਊਬ ਦੇ ਵਿੱਚ ਕਿਸੇ ਨੇ ਲਗਾਣੇ ਹੋਣ ਜਾਂ ਪੱਕਾ ਫਲੋਰ ਲਗਾਉਣਾ ਹੋਵੇ, ਉੱਥੇ ਬਹੁਤ ਕਾਰਗਰ ਆ ਜੀ।
ਯੂਨੀਵਰਸਲ ਕੰਪਨੀ ਦਾ। ਪ੍ਰਾਈਸ ਕਿੰਨਾ ਰਹਿੰਦਾ ਜੀ ਇਹਦਾ?
ਇਹਦਾ ਬੈਸਟ ਰੇਟ ਤੁਹਾਨੂੰ ਦਵਾਂਗੇ 26.5 ਦਾ।
26.5 ਦਾ?
ਹਾਂਜੀ, 2650 ਰੁਪਏ ਦੇ ਵਿੱਚ ਬੈਸਟ ਰੇਟ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਇੱਕ ਵੈਰਾਈਟੀ ਇਸ ਟਾਈਮ ਖਤਮ ਆ, ਆਉਂਦੀ ਲੌਕ ਵਾਲੀ। ਜੇ ਕਿਸੇ ਦੀ ਲੌਕ ਮੈਟ ਦੀ ਰਿਕੁਆਇਰਮੈਂਟ ਹੋਵੇ, ਉਹ ਵੀ ਅਵੇਲੇਬਲ।
ਠੀਕ ਹੈ ਜੀ। ਤੇ ਇੱਧਰ ਆਪਾਂ ਗੱਲ ਕਰੀਏ ਜੀ ਆ ਬੂਟਾਂ ਦੀ।
ਹਾਂਜੀ, ਇਹ ਬੇਸਿਕ ਰਿਕੁਆਇਰਮੈਂਟ ਜਿਹੜੀ ਹੈਗੀ ਆ ਕਿ 500, 350, 400 ਇਹ ਰੇਂਜ ਦੇ ਵਿੱਚ ਹੋ ਜਾਂਦੇ। ਹਾਂਜੀ।
ਵੀ 350 ਤੋਂ ਇਹਨਾਂ ਦਾ ਪ੍ਰਾਈਸ ਸਟਾਰਟ ਆ ਆਪਣੇ
ਸ਼ੁਰੂ ਹੋ ਜਾਂਦੇ। ਜੇ ਪ੍ਰੀਮੀਅਮ ਦੀ ਗੱਲ ਕਰੀਏ, ਪਿਓਰ ਓਰੀਜਨਲ ਹੈਲਸਨ ਕੰਪਨੀ ਦਾ PVC ਦੇ ਵਿੱਚ ਆਂਦਾ ਆ। ਸਰਦੀ ਹੋਵੇ, ਗਰਮੀ ਹੋਵੇ, ਇਹ ਨਰਮ ਹੀ ਰਹਿੰਦਾ ਆ।
ਠੀਕ ਹੈ ਜੀ।
ਆ ਹੁਣ ਮੌਸਮ ਠੰਡਾ ਆ, ਦੇਖ ਲਓ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆ, ਇਹ ਕਿਤੇ ਨਹੀਂ ਜਾਂਦਾ, ਚਾਹੇ ਸਰਦੀ ਆ ਚਾਹੇ ਗਰਮੀ। ਇਹ ਸਿਰਫ 500 ਰੁਪਏ ਵਿੱਚ ਤੁਹਾਨੂੰ ਮਿਲੇਗਾ।
ਠੀਕ ਹੈ ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਜੇ ਆਪਾਂ ਇੱਧਰ ਨਿਗਾਹ ਮਾਰ ਗਏ ਹਨਾ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਆ ਗਈਆਂ।
ਇਹ ਫਾਰਮ ਦੀਆਂ ਬੇਸਿਕ ਲੋੜਾਂ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ, ਨੱਥ ਚਾਹੀਦੀ, ਚਾਬੂ ਚਾਹੀਦਾ, ਰੱਸੀ,
ਵੀ ਇਹ ਵੀ ਆਪਣੇ ਕੋਲੋਂ ਮਿਲ ਜੂ। ਪ੍ਰਾਈਸ ਤਾਂ ਇਹਨਾਂ ਦਾ ਮੌਕੇ ਤੇ ਹੋ ਜਾਂਦਾ।
ਪ੍ਰਾਈਸ ਮਾਰਕੀਟ ਦੇ ਆਧਾਰ ਤੇ ਜੋ ਚੱਲਦਾ ਉਹ।
ਠੀਕ ਹੈ ਜੀ। ਤੇ ਬਾਈ ਜੀ, ਆਹ ਆਪਾਂ ਸੈਂਪਲ ਰੱਖੇ ਹੋਏ ਆ ਹਨਾ ਫੀਡ ਦੇ?
ਹਾਂਜੀ, ਇਹ ਸੈਂਪਲ ਰੱਖੇ ਆ ਕਿ ਮਤਲਬ ਜੇ ਕਿਸੇ ਨੂੰ ਲੂਜ਼ ਸਟੱਫ ਚਾਹੀਦਾ ਹੋਵੇ ਫੀਡ ਤਿਆਰ ਕਰਨ ਲਈ, ਉਹ ਵੀ ਅਵੇਲੇਬਲ ਹੋ ਜਾਂਦਾ। ਜਿੱਦਾਂ ਇਹਦੇ ਵਿੱਚ ਜਿੱਦਾਂ ਬਾਜੀਜ਼ ਲਈ, ਕਬੂਤਰਾਂ ਲਈ ਜਾਂ ਚਿੜੀਆਂ ਲਈ ਚੋਗਾ ਤਿਆਰ ਕਰੀਦਾ ਆ, ਉਹ ਚੀਜ਼ ਮਿਲ ਜੇਗੀ। ਆ ਗੋਟ ਫੀਡ ਮਿਲ ਜੇਗੀ।
ਠੀਕ ਹੈ ਜੀ।
ਠੀਕ ਹੈ ਜੀ, ਸਰੋਂ ਦੀ ਖਲ, ਵਡੇਵਿਆਂ ਦੀ ਖਲ ਮਿਲ ਜੇਗੀ, ਬਾਜਰਾ, ਚਨਾ ਛਿਲਕਾ, ਸੋਇਆ ਛਿਲਕਾ, ਰੋਸਟਡ ਮੱਕੀ, ਵਡੇਵੇਂ, ਹਾਂਜੀ, ਇਹ ਚੀਜ਼ਾਂ।
ਤੇ ਆਹ ਕੀ ਚੀਜ਼ ਹੈ ਜੀ? ਇਹ ਪਿੱਤਲ ਦੇ?
ਇਹ ਨਹੀਂ ਨਹੀਂ, ਨਾਰਮਲ ਜਿਹੜੇ ਮਟੀਰੀਅਲ ਚੱਲਦੇ ਆ।
ਅੱਛਾ, ਇਹ
ਇਹ ਮਿਨਰਲ ਬ੍ਰਿਕ ਚ ਆ ਜਾਂਦੇ ਆ। ਇਹ ਜਿੱਦਾਂ ਝਾਂਜਰਾਂ ਆ ਜਾਂਦੀਆਂ ਆ। ਹਾਂਜੀ, ਉਸ ਤੋਂ ਬਾਅਦ ਕਾੜੇ ਆ ਜਾਂਦੇ ਆ।
ਅੱਛਾ, ਕਾੜਿਆਂ ਦਾ ਜਿੰਨਾ ਵੀ ਆਪਣੇ ਕੋਲੇ ਮਟੀਰੀਅਲ ਆ ਬਣਿਆ ਬਣਾਇਆ ਆਪਾਂ ਨੂੰ ਮਿਲ ਜੂਗਾ ਹਨਾ?
ਕਾੜਾ, ਅਲਸੀ ਦਾ ਤੇਲ। ਹਾਂਜੀ ਹਾਂਜੀ, ਇਹਦੇ ਵਿੱਚ ਜਿਹੜੀਆਂ ਕਿ ਬੇਸਿਕ ਰਿਕੁਆਇਰਮੈਂਟ ਜੋ ਜੋ ਹੁੰਦੀਆਂ ਆ। ਜਿੱਦਾਂ ਅੱਜ ਕੱਲ ਕਾੜਾ, ਜੇ ਕਿਸੇ ਆਪਣੇ ਪਿੰਡ ਦੇ ਵਿੱਚ ਜਾ ਕੇ ਕਿਸੇ ਸੱਜਣ ਨੂੰ ਕਹਿ ਦਿੰਦੇ ਆ ਜੀ ਡੰਗਰ ਨੂੰ ਕਾੜਾ ਦੇ ਦਿਓ, ਉਹ ਕਾੜੇ ਦੇ ਵਿੱਚ ਕੀ ਕਰਦੇ ਆ, ਦੋ ਕੁ ਚੀਜ਼ਾਂ ਪਾ ਲੈਂਦੇ, ਦੋ ਤੋਂ ਤਿੰਨ ਚੀਜ਼ਾਂ। ਬਲਕਿ ਜਦੋਂ ਕਾੜਾ ਦੇਣਾ ਆ, ਛਿਲੇ ਦੇ ਵਿੱਚ ਕਾੜਾ ਵਧੀਆ ਬਣਾ ਕੇ ਦਿਓ ਕਿ ਉਹਦੇ ਸਰੀਰ ਨੂੰ ਲੱਗੇ। ਹੁਣ ਇਹਦੇ ਵਿੱਚ ਤੁਹਾਨੂੰ ਕੀ ਕੀ ਮਿਲੇਗਾ? ਇਹਦੇ ਵਿੱਚ ਮਿਲੇਗੀ ਤੁਹਾਨੂੰ ਸੌਂਫ, ਜਵੈਨ, ਹਾਲੋਂ, ਕਾਲੀ ਜੀਰੀ, ਕਾਲੀ ਮਿਰਚ, ਠੀਕਰੀ ਨਸ਼ਾਦਰ ਤੇ ਠੂਠੀ, ਛੁਹਾਰੇ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇਹਦੇ ਵਿੱਚ ਮਿਲੂਗੀਆਂ।
ਹਾਂਜੀ, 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 ਠੀਕ ਹੈ ਜੀ, ਤੇ ਇਹਦਾ ਪ੍ਰਾਈਸ ਕਿੰਨਾ ਰਹਿੰਦਾ ਜੀ ਆਪਣੇ ਕੋਲੇ?
ਕਾਲੀ ਮਿਰਚ। ਇਹ ਪ੍ਰਾਈਸ ਜਿਹੜੀਆਂ ਦੋ ਖੁਰਾਕਾਂ ਉਹ ਸਿਰਫ 100 ਰੁਪਏ।
ਦੋ ਖੁਰਾਕਾਂ 100 ਰੁਪਏ ਦੀਆਂ।
100 ਰੁਪਏ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਜੇ ਆਪਾਂ ਇੱਧਰ ਨਿਗਾਹ ਮਾਰੀਏ ਜੀ, ਆਪਣੇ ਕੋਲੇ ਆਹ ਜਿਵੇਂ ਇਹਨਾਂ ਨੂੰ ਕੀ ਆਖਦੇ ਹੁੰਦੇ ਆ?
ਇਹ ਪਟੇ ਘੋੜਿਆਂ ਦੇ ਆ ਜਾਂਦੇ ਆ, ਬੱਕਰੀਆਂ ਦੇ ਆ ਜੂਗੇ, ਕੁੱਤਿਆਂ ਦੇ ਆ ਜੂਗੇ।
ਪਟੇ
ਇਹ ਪਟੇ ਤੁਹਾਨੂੰ ਸਾਰੇ ਮਿਲ ਜਾਣਗੇ।
ਠੀਕ ਹੈ ਜੀ। ਘੋੜਿਆਂ ਦੇ, ਬੱਕਰੀਆਂ ਦੇ, ਗਾਈਆਂ ਵਾਸਤੇ, ਕੁੱਤਿਆਂ ਵਾਸਤੇ ਹਰੇਕ ਪ੍ਰਕਾਰ ਦਾ ਜਿਹੜਾ ਸਮਾਨ ਆਪਾਂ ਨੂੰ ਇਸ ਸ਼ੋਪ ਤੋਂ ਮਿਲ ਜਾਣਾ।
ਹਾਂਜੀ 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 ਜੀ।
ਜਿਵੇਂ
ਇਹਦੇ ਵਿੱਚ ਅਲੱਗ-ਅਲੱਗ ਚੀਜ਼ ਆ ਜਾਂਦੀ, ਕੁੱਤਿਆਂ ਦੇ ਪਟੇ ਆ ਜਾਂਦੇ ਆ, ਗਾਈਆਂ ਦੇ ਆ ਜਾਂਦੇ ਆ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆ ਘੋੜਿਆਂ ਦੇ ਚਾਬੂ ਆ ਜਾਂਦੇ ਆ, ਬਲੈਕ ਕਲਰ ਚ ਆ ਘੋੜਿਆਂ ਲਈ ਵਰਤੇ ਜਾਂਦੇ, ਘੋੜੇ ਨੂੰ ਪਾ ਦਿਓ ਤੁਸੀਂ, ਜਿਹਨੂੰ ਮਰਜ਼ੀ ਪਾ ਦਿਓ।
ਠੀਕ ਹੈ ਜੀ। ਤੇ ਆਪਣੇ ਕੋਲੇ ਕਾਠੀਆਂ ਵੀ ਮਿਲ ਜਾਂਦੀਆਂ ਜੀ ਘੋੜਿਆਂ ਵਾਸਤੇ?
ਹਾਂਜੀ ਹਾਂਜੀ, ਕਾਠੀ ਮਿਲ ਜੇਗੀ,
ਹਰੇਕ ਜਾਨਵਰ ਦਾ ਸਮਾਨ ਹੈ ਜਿਹੜਾ ਆਪਾਂ ਨੂੰ ਇਸ ਸ਼ੋਪ ਤੋਂ ਮਿਲ ਜਾਣਾ, ਬਾਈ ਹੋਰੀ ਕਹਿੰਦੇ।
ਕਾਠੀ ਵੀ ਮਿਲ ਜੇਗੀ। ਗੱਦੀ ਦੀ ਰਿਕੁਆਇਰਮੈਂਟ ਹੈ, ਗੱਦੀ ਮਿਲ ਜੇਗੀ।
ਗੱਦੀ ਵੀ ਮਿਲ ਜੂਗੀ।
ਹਾਂਜੀ ਹਾਂਜੀ, ਜਿੱਦਾਂ ਤਾਂਗ ਹੋ ਗਈ, ਬੈਲਟਾਂ ਹੋ ਗਈਆਂ।
ਪ੍ਰਾਈਸ ਕੀ ਰਹਿੰਦਾ ਵੀਰ ਜੀ? ਇੱਕ ਵਾਰੀ ਪ੍ਰਾਈਸ ਦੱਸ ਦਿਓ ਇਸ ਚੀਜ਼ ਦਾ।
ਆਹ ਕੰਪਲੀਟ ਸੈੱਟ ਜਿਹੜੀ ਗੱਦੀ ਹੈ ਸਿਰਫ 1500 ਰੁਪਏ।
ਗੱਦੀ ਸਣੇ ਕਾਠੀ?
ਨਹੀਂ ਨਹੀਂ, ਆਹ ਵਾਲੀ ਕੱਲੀ ਗੱਦੀ ਖੋਲ ਕੇ ਦਿਖਾ ਦਾਂ।
ਅੱਛਾ, ਕੱਲੀ ਗੱਦੀ 1500 ਰੁਪਏ ਦੀ।
ਹਾਂਜੀ।
ਲਓ ਜੀ, ਕੱਲੀ ਗੱਦੀ ਹੈ ਜਿਹੜੀ ਘੋੜਿਆਂ ਵਾਸਤੇ 1500 ਰੁਪਿਆਂ ਦੀ ਆਪਾਂ ਨੂੰ ਇੱਥੋਂ ਮਿਲ ਜੂਗੀ। ਜੇ ਕਿਸੇ ਨੇ ਮੰਗਵਾਉਣੀ ਹੋਵੇ, ਪਹਿਲੀ ਗੱਲ ਤਾਂ ਵਿਜ਼ਿਟ ਕਰੋ, ਆਓ। ਬਾਕੀ ਜੇ ਤੁਸੀਂ ਨੰਬਰ ਕਾਲ ਕਰਕੇ ਵੀ ਸਮਾਨ ਹੈ ਜਿਹੜਾ ਮੰਗਵਾ ਸਕਦੇ ਹੋ। ਲਓ ਜੀ, ਤੇ ਇਹ ਕਾਠੀ ਹੈ ਜਿਹੜੀ, ਇਹ ਵੀ ਇੱਥੋਂ ਮਿਲ ਜਾਣੀ ਹੈ, ਹਨਾ ਬਾਈ?
ਜੀ ਸਰ।
ਤੇ ਹੋਰ ਆਪਣੇ ਕੋਲੇ ਕਿਹੜਾ ਕਿਹੜਾ ਸਮਾਨ, ਜਿਵੇਂ ਆਹ ਕੀ ਚੀਜ਼ ਪਈ ਬਾਈ ਜੀ?
ਇਹ ਘੁੰਗਰੂ ਆ ਜੀ, ਘੋੜੀਆਂ ਦੇ ਘੁੰਗਰੂ ਹੋ ਗਈਆਂ ਇਹਨਾਂ ਦੀ।
ਅੱਛਾ, ਘੋੜੀਆਂ ਵਾਸਤੇ ਹੈ ਇਹ।
ਹਾਂਜੀ ਹਾਂਜੀ, ਜਰਾਬਾਂ ਹੁੰਦੀਆਂ ਆ, ਪੱਟੀ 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 ਜਿਹੜੀ ਹੁੰਦੀ ਆ।
ਜਰਾਬਾਂ ਵੀ ਹੁੰਦੀਆਂ ਘੋੜੀਆਂ ਦੀਆਂ? ਪਰ ਠੀਕ ਹੈ ਜੀ।
ਹਾਂਜੀ, ਇਹ ਜਿੱਦਾਂ ਹੁਣ ਮੌਸਮ ਸਰਦੀ ਦਾ ਆ ਗਿਆ ਆ, ਹੁਣ ਆਪਣੇ ਜਿੱਦਾਂ ਕਿ ਬੰਦਿਆਂ ਨੂੰ ਠੰਡ ਲੱਗਦੀ ਆ, ਉਦਾਂ ਹੀ ਜਾਨਵਰਾਂ ਨੂੰ ਵੀ ਠੰਡ ਲੱਗਦੀ, ਘੋੜਿਆਂ ਨੂੰ ਵੀ ਬਹੁਤ ਲੱਗਦੀ ਹੈ ਜੀ।
ਹਾਂਜੀ ਹਾਂਜੀ, ਘੋੜਿਆਂ ਨੂੰ ਵੀ ਲੱਗਦੀ ਆ। ਘੋੜਿਆਂ ਦੇ ਪਾਉਣ ਵਾਸਤੇ ਕੋਟ ਲੈ ਕੇ ਆਏ ਆਪਾਂ।
ਤੇ ਘੋੜਿਆਂ ਦੇ ਲਈ ਸਪੈਸ਼ਲ ਹੀ ਜਿਹੜਾ ਪ੍ਰੋਡਕਟ ਮੰਗਾਇਆ, ਇਹਨੂੰ ਹੋਰਸਵੇਅਰ ਕਹਿੰਦੇ ਆ।
ਠੀਕ ਹੈ ਜੀ।
ਯਾਨੀ ਕੁਆਲਿਟੀ ਦੇਖੋ, ਲਓ ਜੀ,
ਘੋੜਿਆਂ ਦੇ ਪਾਉਣ ਵਾਸਤੇ ਕੋਟ ਕਹਿ ਲਈਏ ਆਪਾਂ ਇਹਨੂੰ।
ਹਾਂਜੀ ਹਾਂਜੀ, ਠੰਡ ਤੋਂ ਬਚਾਉਣ ਨੂੰ।
ਠੀਕ ਹੈ ਜੀ, ਠੰਡ ਤੋਂ ਇਹ ਪੂਰੀ ਬੋਡੀ ਨੂੰ ਕਵਰ ਕਰਦਾ ਜੀ।
ਕੰਪਲੀਟ ਸੈਟ, ਪੂਰੀ ਬੋਡੀ ਕਵਰ ਕਰਦਾ ਜੀ।
ਤੇ ਇਹ ਕੀ ਪ੍ਰਾਈਸ ਰਹਿੰਦਾ ਜੀ ਇਸ ਦਾ?
ਇਹ ਪ੍ਰਾਈਸ ਤੁਹਾਨੂੰ ਲਾਸਟ ਰੇਟ ਜਿਹੜਾ ਮਿਲੇਗਾ 1950 ਰੁਪਏ ਦਾ।
1950 ਰੁਪਏ ਦਾ ਘਰੇ ਬੈਠੇ ਵੀ ਆਪਾਂ ਮੰਗਵਾ ਸਕਦੇ ਹਾਂ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਾ ਬਾਈ ਹੋਰਾਂ ਦਾ।
ਜੀ।
ਘੋੜਿਆਂ ਦੇ ਰਿਲੇਟਡ A to Z ਕੁਛ ਵੀ ਚੀਜ਼, ਜਿਵੇਂ ਇੱਧਰ ਕਾਠੀਆਂ ਪਈਆਂ ਆ, ਉੱਤੇ ਕੀ ਕਹਿੰਦੇ ਸੀ ਬਾਈ, ਗੱਦੀ, ਇੱਧਰ ਕੋਟ ਹੋ ਗਏ, ਹਨਾ?
ਗੱਦੀ। ਹਾਂਜੀ
ਤੇ ਟੋਟਲ ਸਮਾਨ ਹੈ ਜਿਹੜਾ ਆਪਾਂ ਨੂੰ ਮਿਲ ਜਾਣਾ ਇਸ ਸ਼ੋਪ ਦੇ ਉੱਤੋਂ। ਹੋਰ ਬਾਈ ਜੀ, ਆਪਣੇ ਕੋਲ ਜਿਵੇਂ ਆਹ ਮਸ਼ੀਨਾਂ ਦੇ ਪ੍ਰੋਡਕਟ ਪਏ ਆ, ਸਪੇਅਰ ਪਾਰਟ।
ਹਾਂਜੀ ਹਾਂਜੀ, ਇਹ ਜੀ ਵੈਂਸਨ ਦਾ।
ਅੱਛਾ, milkingmachine ਦਾ ਕੋਈ ਵੀ ਪਾਰਟ ਹੋਵੇ, ਜਿਵੇਂ ਪੈਪਾਂ ਹੋ ਗਈਆਂ ਤੇ
ਤੇਲ ਚਾਹੀਦਾ ਹੋਵੇ, ਡਿਪ ਚਾਹੀਦੇ ਹੋਣ ਜਾਂ ਕਲੋ ਚਾਹੀਦਾ ਹੋਵੇ, ਉਹ ਮਿਲ ਜਾਏਗਾ।
ਟੋਟਲ ਸਮਾਨ ਆਪਾਂ ਨੂੰ ਇੱਥੋਂ ਮਿਲ ਜਾਣਾ। ਇਸ ਦੇ ਨਾਲ ਨਾਲ ਆਪਾਂ ਨੂੰ ਦਵਾਈਆਂ ਵੀ ਮਿਲ ਜਾਣਗੀਆਂ ਇੱਥੋਂ, ਨਾ ਬਾਈ ਜੀ?
ਜੀ, ਜਿੱਦਾਂ ਕਿ ਕਈ ਗਾਵਾਂ ਦੀ ਪ੍ਰੋਬਲਮ ਆਉਂਦੀ, ਘੋੜੀਆਂ ਦੀ ਪ੍ਰੋਬਲਮ ਆਉਂਦੀ ਹੈ ਕਿ ਉਹਨਾਂ ਨੂੰ ਤੱਤਾਂ ਦੀ ਘਾਟ ਪੈ ਜਾਂਦੀ, ਯਾਨੀ ਆਰਗੈਨਿਕ ਤੱਤ ਜਿਹੜੇ ਹੁੰਦੇ ਆ, ਤੇ ਉਹਨਾਂ ਦੀ ਘਾਟ ਨੂੰ ਪੂਰਾ ਕਰਨ ਲਈ ਸਾਡੇ ਕੋਲ OTM ਮਿਲ ਜਾਂਦਾ ਹੈ, ਆਰਗੈਨਿਕ ਟ੍ਰੇਸ ਮਿਨਰਲ ਮਿਲ ਜਾਂਦੇ ਲਿਕੁਇਡ ਫਾਰਮ ਤੇ ਤੁਹਾਨੂੰ ਓਰਲ ਫਾਰਮ ਦੇ ਵਿੱਚ ਮਿਲ ਜਾਂਦਾ। ਜਿੱਦਾਂ ਮਾਈਕਰੋ ਪਾਵਰ ਹੈ, ਇਹਦਾ ਬਹੁਤ ਸੋਹਣਾ ਰਿਜ਼ਲਟ ਆ ਰਿਹਾ ਇਹ। ਹਾਂਜੀ, ਆਰਗੈਨਿਕ ਟ੍ਰੇਸ ਮਿਨਰਲ ਆ ਕਿ ਇਹਦੀ ਡੋਜ਼ ਗਾਈਆਂ ਨੂੰ ਜਾਂ ਬੱਚਿਆਂ ਨੂੰ, ਘੋੜੀਆਂ ਨੂੰ, ਜਿਹਨੂੰ ਵੀ ਇਹ ਰਿਕੁਆਇਰਮੈਂਟ ਨੂੰ ਦੇ ਸਕਦੇ ਹਾਂ।
ਠੀਕ ਹੈ ਜੀ। ਤੇ ਲਓ ਜੀ ਬਾਈ ਜੀ, ਆਪਣਾ ਨਾ ਇੱਕ ਵਾਰੀ ਐਡਰੈਸ ਤੇ ਨੰਬਰ ਜ਼ਰੂਰ ਦੱਸ ਦਿਓ ਵੀ ਜੇ ਕਿਸੇ ਵੀਰ ਨੇ ਇੱਥੇ ਵਿਜ਼ਿਟ ਕਰਨਾ ਹੋਵੇ ਜਾਂ ਸਮਾਨ ਮੰਗਵਾਉਣਾ ਹੋਵੇ ਆਪਣੇ ਤੋਂ।
ਸਰ ਜੀ, ਸ਼ਾਪ ਦਾ ਨਾਮ ਹੈ ਅਨੁਜ ਫੀਡ ਸਟੋਰ।
ਹਾਂਜੀ।
ਇਹ ਰੋਡ ਹੈਗੀ ਨਕੋਦਰ ਰੋਡ, ਮਤਲਬ ਰੋਡ ਸਿੱਧੀ ਕਾਲਾ ਸਿੰਘਾ ਨਕੋਦਰ ਰੋਡ ਦੇ ਉੱਪਰ ਹੀ ਸ਼ਾਪ ਹੈ ਆਪਣੀ।
ਠੀਕ ਹੈ ਜੀ।
ਤੇ ਪਿੰਡ ਹੈਗਾ ਰਜਾਪੁਰ।
ਠੀਕ ਹੈ ਜੀ।
ਮਤਲਬ ਕਪੂਰਥਲਾ ਤੋਂ ਜਦੋਂ ਆਪਾਂ ਜਾਂਦੇ ਹਾਂ ਨਕੋਦਰ, ਰਸਤੇ ਦੇ ਵਿੱਚ ਮੇਨ ਰੋਡ ਦੇ ਉੱਤੇ ਹੀ ਪਿੰਡ ਆਉਂਦਾ ਹੈ ਰਜਾਪੁਰ।
ਠੀਕ ਹੈ ਜੀ।
ਉੱਤੇ ਹੀ ਸ਼ਾਪ ਹੈ ਆਪਣੀ।
ਠੀਕ ਹੈ ਜੀ।
ਜੀ।
ਤੇ ਨੰਬਰ ਆਪਾਂ ਬਾਈ?
ਨੰਬਰ 80120 00053।
ਹਾਂਜੀ। ਬਾਕੀ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਹੀ ਮਿਲ ਜੂਗਾ ਤੇ ਜੇ ਕਿਸੇ ਨੇ ਸਮਾਨ ਮੰਗਵਾਉਣਾ ਹੋਵੇ, ਬਾਈ ਜੀ ਨਾਲ ਗੱਲ ਕਰ ਲਿਓ। ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।
Thank you.